ਅਸੀਂ ਅੱਜ ਤੱਕ ਬਾਦਲ ਸਾਹਿਬ ਨੂੰ ਕਦੇ ਨਹੀਂ ਕਿਹਾ ਸੀ ਮੈਨੂੰ ਇਸਤਰੀ ਅਕਾਲੀ ਦਲ ਦੀ ਜਨਰਲ ਸਕੱਤਰ ਬਣਾਇਆ, ਵਾਈਸ ਪ੍ਰੈਜ਼ੀਡੈਂਟ ਲਾਇਆ, ਪੰਜਾਬ ਵਕਫ ਬੋਰਡ ਦੀ ਮੈਂਬਰ ਲਗਾਇਆ, ਹਜ ਕਮੇਟੀ ਦੀ ਮੈਂਬਰ ਲਗਾਇਆ। ਇੱਕ ਵਾਰ ਵੀ ਮੈंने ਬਾਦਲ ਸਾਹਿਬ ਨੂੰ ਇਹ ਨਹੀਂ ਕਿਹਾ ਕਿ ਮੈਨੂੰ ਇਹ ਲਗਾ ਦਿਓ।
ਸੋ ਉਹਨਾਂ ਨੇ ਦੇਖਿਆ ਕਾਬਲੀਅਤ ਤਾਂ ਹੀ ਤੁਹਾਡੀ ਚੁਣੇ।
ਆਪਣੇ ਆਪ ਬੇਟਾ ਬਸ ਕਿਸੇ ਦੀ ਨਹੀਂ ਸੀ ਸੁਣਦੇ, ਆਪਣੇ ਬੰਦਿਆਂ ਦੇ ਨਾਮ ਆਪ ਹੀ ਪਾ ਦਿੰਦੇ ਸੀ। ਉਹ ਬੜੇ ਦਰਵੇਸ਼ ਸੀਗੇ। ਟੌਹੜਾ ਸਾਹਿਬ ਹੋਏ ਤੇ ਸਰਦਾਰ Parkash Singh Badal, ਜਥੇਦਾਰ Gurcharan Singh Tohra ਸਾਹਿਬ, ਇਹਨਾਂ ਵਰਗੇ ਲੀਡਰ ਬਣਨਾ ਵਰਕਰ ਨਵਾਜ਼ ਬਹੁਤ ਮੁਸ਼ਕਿਲ ਹੈ। ਕਮੀਆਂ ਤਾਂ ਸਭ 'ਚ ਹੁੰਦੀਆਂ, everybody is not complete in the world.
ਸੋ ਕਹਿੰਦੇ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਗਈ ਸੀ ਤੇ ਤੁਸੀਂ ਤਾਂ ਉਸ ਤੋਂ ਕਿਤੇ ਬਾਅਦ ਤਪੱਸਿਆ ਕੀਤੀ, 25 ਸਾਲ ਪਾਰਟੀ ਨੂੰ ਲਾਏ, ਤੇ ਕਦੇ ਕੋਈ ਟਿਕਟ ਦੀ ਪੇਸ਼ਕਸ਼ ਹੋਈ?
ਪੇਸ਼ਕਸ਼ ਤਾਂ ਕੀ ਹੋਣੀ ਹੈ ਜੀ, ਪੇਸ਼ਕਸ਼ ਹੋਣੀ ਮੇਰਾ ਖਿਆਲ ਹੈ ਅਗਰ ਮੈਨੂੰ ਝੂਠਾ ਵੀ ਕਹਿ ਦਿੱਤਾ ਜਾਂਦਾ ਨਾ ਤਾਂ ਮੈਂ ਮਤਲਬ ਫਿਰ ਵੀ ਬਹੁਤ ਵੱਡੀ ਗੱਲ ਸਮਝਦੀ ਕਿ ਚਲੋ ਜਿਵੇਂ ਕਹਿੰਦੇ ਆ ਦਿਲ ਰੱਖਣ ਦੇ ਲਈ ਝੂਠ ਹੀ ਕਹਿਤਾ, ਕਿਸੇ ਲਿਸਟ 'ਚ ਨਾਮ ਹੀ ਲੈਤਾ, ਤੇ ਉਹ ਵੀ ਕਦੀ ਮਤਲਬ ਨਹੀਂ ਮੈਨੂੰ ਕਿਹਾ ਗਿਆ।
ਕਮੀ ਕਿੱਥੇ ਰਹਿ ਗਈ?
ਮੇਰਾ ਖਿਆਲ ਹੈ ਕਮੀ ਬਹੁਤ ਚੀਜ਼ਾਂ 'ਚ ਸੀ, ਸਾਡੇ 'ਚ ਕਮੀ, ਸ਼ਾਇਦ ਉਹ ਕਮੀ ਅੱਗੇ ਖੜਦੀ ਸੀ। ਜਿੰਨਾ ਅੱਜ ਕੱਲ੍ਹ ਦੇ ਇਲੈਕਸ਼ਨਸ ਦੇ ਉੱਤੇ ਪੈਸਾ ਖਰਚ ਹੁੰਦਾ ਹੈ, ਉਹ ਸ਼ਾਇਦ ਓਨਾ ਖਰਚ ਕਰਨ ਦੀ ਸਮਰੱਥਾ ਨਹੀਂ ਸੀ ਸਾਡੇ 'ਚ।
ਤੁਸੀਂ ਤਾਂ ਭਲੇ ਟਾਈਮ ਦੀ ਗੱਲ ਕਰ ਰਹੇ ਹੋ, ਅੱਜ ਤੋਂ ਜੇਕਰ ਆਪਾਂ 10 ਕੁ ਸਾਲ ਪਿੱਛੇ ਚੱਲ ਜਾਈਏ ਤਾਂ ਉਹਦੇ ਕੰਪੈਰੀਜ਼ਨ ਤੇ ਹੁਣ ਦੇ ਵਿੱਚ ਬਹੁਤ ਬਦਲਾਅ ਆਇਆ। ਤੇ ਫਿਰ ਤੁਸੀਂ ਆਪਣੇ ਆਪ ਦੇ ਵਿੱਚ ਕੀ ਚੇਂਜਸ ਲਿਆਂਦਾ ਫਿਰ?
ਮੈਂ ਆਪਣੇ ਆਪ 'ਚ ਚੇਂਜਸ ਇਹ ਲੈ ਕੇ ਆਈ ਕਿ ਜਿਹੜੇ ਵੀ ਪੰਜਾਬ ਦੇ ਲੋਕ ਨੇ ਉਹ ਕਿਸੇ ਵੀ ਪਾਰਟੀਆਂ ਪਿੱਛੇ ਇਕੱਠ ਕਰਦੇ ਨੇ, ਯੂਥ ਹੈ, ਮੈਂ ਦੇਖਦੀ ਹਾਂ ਬੱਚੇ ਨੇ ਹਲੇ ਕਾਲਜਿਸ ਦੇ, ਤੇ ਉਹ ਇਕੱਠ ਕਰਦੇ ਨੇ, ਅੱਗੇ ਅੱਗੇ ਨਾਅਰੇ ਲਾਉਂਦੇ ਨੇ, ਇਕੱਠਾਂ ਦੇ ਵਿੱਚ ਜਾਂਦੇ ਨੇ, ਤੇ ਫਿਰ ਉਹ ਮਾਯੂਸ ਹੋ ਕੇ ਬੈਠ ਜਾਂਦੇ ਨੇ। ਉਹਨਾਂ ਨੂੰ ਚਾਹੀਦਾ ਕਿ ਉਹ ਪਹਿਲਾਂ ਅਰਨਿੰਗ ਦਾ ਸਾਧਨ ਬਣਾਉਣ, ਫਾਈਨੈਂਸ਼ੀਅਲੀ ਸਟਰੋਂਗ ਹੋਣ। ਜੇ ਤੁਸੀਂ ਦਿਨ 'ਚ ਧੁੱਪ 'ਚ ਕਿਤੇ ਤੁਰ ਕੇ ਜਾ ਰਹੇ ਹੋ ਤਾਂ ਤੁਸੀਂ ਪਰਛਾਈ ਨੂੰ ਪਕੜਦੇ ਹੋ, ਪਰਛਾਈ ਤੁਹਾਡੇ ਅੱਗੇ ਹੁੰਦੀ ਹੈ, ਤੁਸੀਂ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਹੋ, ਫੜਨ ਦੀ ਕੋਸ਼ਿਸ਼ ਕਰਦੇ ਹੋ, ਉਹ ਤੁਹਾਡੇ ਅੱਗੇ ਹੀ ਰਹਿੰਦੀ ਹੈ। ਪਰ ਜਦੋਂ ਤੁਸੀਂ ਸੂਰਜ ਵੱਲ ਨਜ਼ਰ ਮਿਲਾ ਕੇ ਮੂੰਹ ਕਰਦੇ ਹੋ ਤਾਂ ਪਰਛਾਈ ਤੁਹਾਡੇ ਪਿੱਛੇ ਆ ਜਾਂਦੀ ਹੈ। ਮਤਲਬ ਜਦੋਂ ਜਿਸ ਚੀਜ਼ ਨੂੰ ਤੁਸੀਂ ਲੱਭਦੇ ਹੋ ਉਹ ਤੁਹਾਨੂੰ ਉਦੋਂ ਮਿਲਦੀ ਨਹੀਂ ਜਦੋਂ ਤੁਸੀਂ ਉਸ ਨੂੰ ਛੱਡ ਦਿੰਦੇ ਹੋ। ਇਸ ਤਰ੍ਹਾਂ ਦੀ ਕਾਬਲੀਅਤ ਆਪਣੇ ਆਪ ਨੂੰ ਬਣਾ ਲੈਂਦੇ ਹੋ ਤਾਂ ਉਹੀ ਚੀਜ਼ ਤੁਹਾਡੇ ਪਿੱਛੇ ਆ ਜਾਂਦੀ ਹੈ।
ਤੁਸੀਂ ਹਰੇਕ ਚੀਜ਼ ਦੀ ਗੱਲ ਕਰ ਰਹੇ ਹੋ, ਤੁਸੀਂ ਪੈਸੇ ਦਾ ਜ਼ਿਕਰ ਕੀਤਾ ਹੈ ਕਿ ਟਿਕਟ ਦੀ ਪੇਸ਼ਕਸ਼ ਤਾਂ ਕੀ ਨਾਮ ਲੈਣਾ ਵੀ ਮੁਨਾਸਿਬ ਨਹੀਂ ਸਮਝਿਆ, ਫਿਰ ਇਹਨੂੰ ਕਿਵੇਂ ਲਈਏ ਕਿ ਟਿਕਟਾਂ ਮੁੱਲ ਵਿਕਦੀਆਂ ਨੇ?
ਦੇਖੋ ਇਸ ਨੂੰ ਨਹੀਂ, ਟਿਕਟ ਮੁੱਲ ਵਿਕਦੀ ਨਹੀਂ ਮੈਂ ਕਹਿ ਸਕਦੀ। ਮੇਰੇ ਕੋਲ ਹੀ ਇੰਨੀ ਜ਼ਿਆਦਾ ਸਮਰੱਥਾ ਨਹੀਂ ਸੀ। ਬੱਚੇ ਪੜ੍ਹ ਰਹੇ ਹੈ, ਬੱਚਿਆਂ ਦੀ ਬੇਟੀ ਦੀ ਸ਼ਾਦੀ ਕਰਨੀ ਹੈ, ਬੇਟੇ ਦੀ ਸ਼ਾਦੀ ਕਰਨੀ ਹੈ, ਆਪਾਂ ਉਹ ਪੈਸਾ ਉੱਧਰ ਲਗਾਈਏ ਜਾਂ ਇਲੈਕਸ਼ਨ 'ਚ ਲਗਾਈਏ, ਆਪਣੇ ਕੋਲ ਇੰਨੀ ਸਮਰੱਥਾ ਨਹੀਂ ਹੈ। ਕਰੋੜਾਂ ਰੁਪਇਆ ਆਪਾਂ ਇਲੈਕਸ਼ਨ 'ਤੇ ਲਾਈਏ, ਫਿਰ ਇਹ ਨਹੀਂ ਪਤਾ ਜਿੱਤਣਾ ਕਿ ਹਾਰਨਾ ਹੈ। ਔਰ ਕਈ ਲੋਕਾਂ ਨੂੰ ਮੈਂ ਦੇਖਦੀ ਹਾਂ ਕਿ ਸਿਆਸਤ ਦੇ ਵਿੱਚ ਸਾਰਾ ਹੀ ਟਾਈਮ ਸਿਆਸਤ ਦੇ ਵਿੱਚ ਦੇਤਾ, ਲੇਡੀਜ਼ ਨੇ, ਤੇ ਉਹਨਾਂ ਦੀਆਂ ਜ਼ਿੰਦਗੀਆਂ ਆਪਣੀਆਂ ਵੀ ਤੇ ਫੈਮਲੀਆਂ ਵੀ ਉਹਨਾਂ ਨੇ ਬਰਬਾਦ ਕਰ ਲਈਆਂ। ਇਹ ਵੀ ਚੀਜ਼ ਇੱਕ ਬੜਾ ਵੱਡਾ ਫੈਕਟ ਹੈ। ਪਰ ਬਾਕੀ ਮੇਨ ਇਹ ਹੈ ਕਿ ਜੀ ਜਿਸ ਦੇ ਕੋਲ, ਜਿਸਨੇ ਵੀ ਸਿਆਸਤ ਕਰਨੀ ਹੈ, ਉਸ ਦੇ ਕੋਲ ਬਹੁਤ ਕੁਝ ਹੋਣਾ ਬਹੁਤ ਜ਼ਰੂਰੀ ਹੈ।
ਇਸ ਪਲੇਟਫਾਰਮ ਤੇ ਤੁਸੀਂ ਪਹੁੰਚੇ ਹੈਗੇ ਹੋ, ਇੰਨਾ ਲੰਮਾ ਸਮਾਂ ਤੁਸੀਂ ਕੱਢਿਆ ਵੀ ਹੈਗਾ। ਅਸੀਂ ਦੇਖਦੇ ਸੀਗੇ ਤੁਹਾਡੀ ਵੀਡੀਓ, ਤੁਸੀਂ ਹਰਸਿਮਰਤ ਕੌਰ ਬਾਦਲ ਦੀਆਂ ਰੈਲੀਆਂ ਤੱਕ ਜਾਂਦੇ ਹੋ, ਹੋਰ ਜਿਹੜੇ ਕਿ ਰਾਜ ਪੱਧਰੀ ਸਮਾਗਮ ਹੁੰਦੇ ਸੀਗੇ ਪਹਿਲਾਂ ਸਮੇਂ, ਉਸ ਕਾਫੀ ਸਰਗਰਮ ਰਹੇ ਹੈਗੇ ਹੋ। ਸੋ ਕਿੰਨਾ ਕੁ ਔਖਾ ਹੁੰਦਾ ਕਿ ਆਪਣੀ ਫੈਮਿਲੀ ਨੂੰ ਵੀ ਟਾਈਮ ਦੇਣਾ ਤੇ ਪਾਰਟੀ ਦਾ ਸ਼ਡਿਊਲ ਵੀ ਮੇਨਟੇਨ ਰੱਖਣਾ, ਸੋ ਕਿਵੇਂ ਬੈਲੈਂਸ ਕੀਤਾ ਫਿਰ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਜਦੋਂ ਵੀ ਕੁਝ ਕਰਦੇ ਹੋ, ਉਹਦੇ ਵਿੱਚ ਸਭ ਤੋਂ ਵੱਡੀ ਕੰਟਰੀਬਿਊਸ਼ਨ ਤੁਹਾਡੀ ਆਪਣੀ ਫੈਮਿਲੀ ਦੀ ਹੁੰਦੀ ਹੈ। ਜੇ ਤੁਸੀਂ ਕਹੋ ਵੀ ਤੁਸੀਂ ਬੁਲਾਰੇ ਬਹੁਤ ਅੱਛੇ ਹੋ, ਤੁਸੀਂ ਬਹੁਤ ਵਰਕ ਕਰਦੇ ਹੋ, ਤੁਸੀਂ ਤਪਸਵੀ ਹੋ, ਤਪ ਕਰ ਰਹੇ ਹੋ, ਕੋਈ ਵੀ ਤਪ, ਕੋਈ ਵੀ ਬੁਲਾਰਾ, ਕੋਈ ਵੀ ਲੇਡੀ, ਕੋਈ ਵੀ ਜੈਂਟਸ ਵਿਦਆਊਟ ਫੈਮਿਲੀ ਦੇ ਨਥਿੰਗ, ਕੁਝ ਵੀ ਨਹੀਂ ਹੈ। ਤੇ ਮੇਰੀ ਫੈਮਿਲੀ ਦੇ ਵਿੱਚ ਮੇਰੀ ਬੇਟੀ ਇੱਕ ਦੇਵੀ ਦੀ ਤਰ੍ਹਾਂ ਮੈਂ ਸਮਝਦੀ ਹਾਂ, ਤੇ ਮੇਰਾ ਬੇਟਾ ਬਹੁਤ ਨਾਈਸ ਹੈ ਔਰ ਮੇਰੇ ਹਸਬੈਂਡ ਬੜੇ ਅੱਛੇ ਇਨਸਾਨ ਨੇ। ਅਸੀਂ ਸਾਰੇ ਮਿਲ ਕੇ ਕਈ ਵਾਰ ਤੁਸੀਂ ਇਮੇਜਿਨ ਨਹੀਂ ਕਰੋਗੇ, ਕਿਸੇ ਰੈਲੀ ਤੋਂ ਆਏ 11 ਵਜੇ ਬੱਚਿਆਂ ਨੂੰ ਜਗਾ ਕੇ, ਅਸੀਂ ਮੋਗਾ ਤੋਂ ਆਏ ਠੰਡ ਦੇ ਦਿਨ, 11 ਵਜੇ ਬੱਚਿਆਂ ਨੂੰ ਆ ਕੇ ਜਗਾਇਆ। ਮੇਰੇ ਸਿਸਟਰ ਨੂੰ ਬੱਚਿਆਂ ਕੋਲ ਛੱਡ ਕੇ ਗਏ ਤੇ ਜਦੋਂ ਜਗਾਇਆ ਤੇ ਬੇਟਾ ਫਟਾਫਟ ਉੱਠੋ ਉੱਠੋ, ਤੁਹਾਡਾ ਪੇਪਰ ਹੈ, ਤੁਹਾਨੂੰ ਕੁਝ ਕਰਵਾ ਦਈਏ। ਤਾਂ ਬੇਟੀ ਕਹਿੰਦੀ ਮੰਮੀ ਫਿਕਰ ਨਾ ਕਰੋ, ਮੈਂ ਕਰ ਲਿਆ ਸੀ, ਤੇ ਬੇਟਾ ਆਓ ਤੁਹਾਨੂੰ ਖਾਣਾ ਖਵਾ ਦਈਏ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਖਾਓ। ਆਪ ਵੀ ਭੁੱਖੇ ਸੀ ਔਰ ਬੱਚਿਆਂ ਨੂੰ ਵੀ। ਬੱਚੇ ਇਸ ਕਰਕੇ ਬੱਚਿਆਂ ਦਾ ਸ਼ੁਕਰੀਆ ਅਦਾ ਕਰਦੇ ਆ ਕਿ ਐਦਾਂ ਲੱਗਦਾ ਕਿ ਅਸੀਂ ਉਹਨਾਂ ਦੇ ਪੇਰੈਂਟਸ ਨਹੀਂ, ਉਹ ਸਾਡੇ ਪੇਰੈਂਟਸ ਹੈ। ਇਸ ਤਰ੍ਹਾਂ ਦਾ ਬਿਹੇਵੀਅਰ ਹੈ ਉਹਨਾਂ ਦਾ।